ਉੱਨੀ ਬਾਰਾਂ ਵੀਹ ਸੌ ਤੇਈ ਨੂੰ ਅ, ਮੁੱਖ ਮੁੰਸ਼ੀ ਥਾਣਾ ਨੂੰ ਇਤਲਾਹ ਮਿਲੀ ਕਿ ਸ਼ੁਭਮ ਗਰਗ ਸਨ of Naveen Garg brought dead ਆਇਆ, ਜੋ ਨਿਊ ਐਂਜਲ ਸਕੂਲ ਜ਼ੀਰਕਪੁਰ ਵਿਖੇ ਅੱਠਵੀਂ ਕਲਾਸ ਵਿੱਚ ਪੜ੍ਹਦਾ ਸੀ। ਉਸ ਦੀ ਖੇਡ ਦੇ ਸਮੇਂ ਮੌਤ ਹੋ ਗਈ। ਤਾਂ ਉੱਥੇ ਦੇਖਿਆ ਅਸੀਂ, ਉੱਥੇ ਸੀਸੀਟੀਵੀ ਫੁਟੇਜ ਜਿਹੜੀ ਆ ਉੱਥੇ ਦੇਖੀ ਗਈ, ਖੰਗਾਲੀ ਗਈ। ਸੀਸੀਟੀਵੀ ਫੁਟੇਜ ਤੋਂ ਅ, ਸਾਨੂੰ ਪਤਾ ਲੱਗਿਆ ਕਿ ਉਹ ਬਾਸਕਟਬਾਲ ਖੇਡ ਰਿਹਾ ਸੀਗਾ। ਬਾਸਕਟਬਾਲ ਖੇਡਦੇ ਸਮੇਂ ਹੀ ਉਹ ਆਪਣੇ ਦੋ ਤਿੰਨ ਵਾਰ ਆਪਣੇ ਸਿਰ ਨੂੰ ਫੜਦਾ, ਉਸ ਤੋਂ ਬਾਅਦ ਥੱਲੇ ਗਿਰ ਜਾਂਦਾ। ਉਹਦੇ ਕਾਰਨ ਉਹਨੂੰ ਜੀਐਮਸੀਐਚ ਸੈਕਟਰ ਬੱਤੀ ਚੰਡੀਗੜ੍ਹ ਲੈ ਕੇ ਗਏ, ਜਿੱਥੇ ਉਹਦੀ ਅ, ਉਹਨੂੰ ਬਰੋਡ ਡੈਡ ਘੋਸ਼ਿਤ ਕੀਤਾ ਗਿਆ ਡਾਕਟਰ ਡਾਕਟਰਾਂ ਵੱਲੋਂ। ਉਸ ਤੋਂ ਬਾਅਦ ਅ, ਨਵੀਨ ਗਰਗ ਉੱਥੇ ਮਿਲਿਆ ਜੀਐਮਸੀਐਚ ਸੈਕਟਰ ਬੱਤੀ ਦੇ ਮੇਨ ਗੇਟ ਤੇ। ਉਹਨਾਂ ਨੇ ਆਪਣਾ ਬਿਆਨ ਲਿਖਾਇਆ ਵੀ ਅਸੀਂ ਕਿਸੇ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਤੇ ਨਾ ਹੀ ਸਾਨੂੰ ਕਿਸੇ ਤੋਂ ਕੋਈ ਸ਼ੱਕ ਆ। ਤਾਂ ਤੇ ਫਿਰ ਕੱਲ ਸ਼ੁਭਮ ਗਰਗ ਦੀ ਲਾਸ਼ ਦਾ ਜਿਹੜਾ ਪੋਸਟਮਾਰਟਮ ਕਰਵਾਇਆ ਗਿਆ, ਡੈੱਡ ਬੋਡੀ ਉਹਦੇ ਵਾਰਸਾਂ ਦੇ ਹਵਾਲੇ ਕੀਤੀ ਗਈ ਤੇ ਵਿਸਰਾ ਰਿਪੋਰਟ ਆਉਣ ਤੇ ਹੀ ਮੌਤ ਦੇ ਕਾਰਨ ਦਾ ਪਤਾ ਲੱਗੂਗਾ ਵੀ ਕਿਵੇਂ ਹੋਈ ਹੈ ਉਹਦੀ ਮੌਤ। ਲੇਕਿਨ ਪਰਿਵਾਰ ਨੂੰ ਸ਼ੱਕ ਆ ਕਿ ਉਹਦੀ ਮੌਤ ਆ ਜਿਹੜੀ ਬ੍ਰੇਨ ਹੈਮਰੇਜ ਦੇ ਕਾਰਨ ਹੋਈ ਆ। ਉੱਨੀ ਬਾਰਾਂ ਵੀਹ ਸੌ ਤੇਈ ਨੂੰ ਅ, ਮੁੱਖ ਮੁੰਸ਼ੀ ਥਾਣਾ ਨੂੰ ਇਤਲਾਹ ਮਿਲੀ ਕਿ ਸ਼ੁਭਮ ਗਰਗ ਸਨ of Naveen Garg brought dead ਆਇਆ, ਜੋ ਨਿਊ ਐਂਜਲ ਸਕੂਲ ਜ਼ੀਰਕਪੁਰ ਵਿਖੇ ਅੱਠਵੀਂ ਕਲਾਸ ਵਿੱਚ ਪੜ੍ਹਦਾ ਸੀ। ਉਸ ਦੀ ਖੇਡ ਦੇ ਸਮੇਂ ਮੌਤ ਹੋ ਗਈ। ਤਾਂ ਉੱਥੇ ਦੇਖਿਆ ਅਸੀਂ, ਉੱਥੇ ਸੀਸੀਟੀਵੀ ਫੁਟੇਜ ਜਿਹੜੀ ਆ ਉੱਥੇ ਦੇਖੀ ਗਈ, ਖੰਗਾਲੀ ਗਈ। ਸੀਸੀਟੀਵੀ ਫੁਟੇਜ ਤੋਂ ਅ, ਸਾਨੂੰ ਪਤਾ ਲੱਗਿਆ ਕਿ ਉਹ ਬਾਸਕਟਬਾਲ ਖੇਡ ਰਿਹਾ ਸੀਗਾ। ਬਾਸਕਟਬਾਲ ਖੇਡਦੇ ਸਮੇਂ ਹੀ ਉਹ ਆਪਣੇ ਦੋ ਤਿੰਨ ਵਾਰ ਆਪਣੇ ਸਿਰ ਨੂੰ ਫੜਦਾ, ਉਸ ਤੋਂ ਬਾਅਦ ਥੱਲੇ ਗਿਰ ਜਾਂਦਾ। ਉਹਦੇ ਕਾਰਨ ਉਹਨੂੰ ਜੀਐਮਸੀਐਚ ਸੈਕਟਰ ਬੱਤੀ ਚੰਡੀਗੜ੍ਹ ਲੈ ਕੇ ਗਏ, ਜਿੱਥੇ ਉਹਦੀ ਅ, ਉਹਨੂੰ ਬਰੋਡ ਡੈਡ ਘੋਸ਼ਿਤ ਕੀਤਾ ਗਿਆ ਡਾਕਟਰ ਡਾਕਟਰਾਂ ਵੱਲੋਂ। ਉਸ ਤੋਂ ਬਾਅਦ ਅ, ਨਵੀਨ ਗਰਗ ਉੱਥੇ ਮਿਲਿਆ ਜੀਐਮਸੀਐਚ ਸੈਕਟਰ ਬੱਤੀ ਦੇ ਮੇਨ ਗੇਟ ਤੇ। ਉਹਨਾਂ ਨੇ ਆਪਣਾ ਬਿਆਨ ਲਿਖਾਇਆ ਵੀ ਅਸੀਂ ਕਿਸੇ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਤੇ ਨਾ ਹੀ ਸਾਨੂੰ ਕਿਸੇ ਤੋਂ ਕੋਈ ਸ਼ੱਕ ਆ। ਤਾਂ ਤੇ ਫਿਰ ਕੱਲ ਸ਼ੁਭਮ ਗਰਗ ਦੀ ਲਾਸ਼ ਦਾ ਜਿਹੜਾ ਪੋਸਟਮਾਰਟਮ ਕਰਵਾਇਆ ਗਿਆ, ਡੈੱਡ ਬੋਡੀ ਉਹਦੇ ਵਾਰਸਾਂ ਦੇ ਹਵਾਲੇ ਕੀਤੀ ਗਈ ਤੇ ਵਿਸਰਾ ਰਿਪੋਰਟ ਆਉਣ ਤੇ ਹੀ ਮੌਤ ਦੇ ਕਾਰਨ ਦਾ ਪਤਾ ਲੱਗੂਗਾ ਵੀ ਕਿਵੇਂ ਹੋਈ ਹੈ ਉਹਦੀ ਮੌਤ। ਲੇਕਿਨ ਪਰਿਵਾਰ ਨੂੰ ਸ਼ੱਕ ਆ ਕਿ ਉਹਦੀ ਮੌਤ ਆ ਜਿਹੜੀ ਬ੍ਰੇਨ ਹੈਮਰੇਜ ਦੇ ਕਾਰਨ ਹੋਈ ਆ।